ਪੰਜਾਬੀ ਗਾਇਕ sippy gill ਜੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਜਿਨ੍ਹਾਂ ਨੂੰ ਵੇਖ ਕੇ ਉਹਨਾਂ ਦੇ ਫੈਨ ਹੈਰਾਨ ਹੋ ਗਏ ਨੇ। ਜਿੱਥੇ ਕਿ sippy gill ਜੀ ਸਿੱਖੀ ਰੂਪ ਵਿੱਚ ਨਜ਼ਰ ਆ ਰਹੇ ਨੇ, ਜਿੱਥੇ ਕਿ ਉਹਨਾਂ ਦੇ ਸਿਰ ਉੱਪਰ ਦਸਤਾਰ ਸਜੀ ਹੋਈ ਹੈ ਅਤੇ ਦਾੜ੍ਹੀ ਵੀ ਰੱਖੀ ਹੋਈ ਹੈ। ਐਂਡ ਕੈਪਸ਼ਨ ਦੇ ਵਿੱਚ ਲਿਖਦਿਆਂ ਆਖਿਆ, ਵਾਹਿਗੁਰੂ ਮਿਹਰ ਕਰਨ। ਕਈ ਫੈਨਸ ਹੁਣ ਅੰਦਾਜ਼ਾ ਲਗਾ ਰਹੇ ਨੇ ਕਿ ਜਾਂ ਤਾਂ sippy gill ਦੀ ਫਿਲਮ ਆ ਰਹੀ ਹੈ ਜਾਂ ਉਹਨਾਂ ਨੇ ਸੱਚਮੁੱਚ ਕੇਸ ਰੱਖ ਲਏ ਨੇ। ਪਰ ਕੋਈ ਦੱਸ ਦਈਏ ਦੋਸਤੋ, ਕੋਈ ਨਵੇਂ ਪ੍ਰੋਜੈਕਟ ਦੀ ਸ਼ੂਟਿੰਗ ਦੌਰਾਨ sippy gill ਨੇ ਸਾਂਝੀ ਕੀਤੀ ਆਪਣੀ ਇਹ ਵੱਖਰੀ ਲੁੱਕ। ਜੀ ਹਾਂ, ਇਹ ਕਿਸੇ ਫਿਲਮ ਦਾ ਸੀਨ ਲੱਗਦਾ ਹੈ, ਪਰ sippy gill ਬਹੁਤ ਵਧੀਆ ਲੱਗਦੇ ਪਏ ਨੇ ਪੱਗ ਦੇ ਵਿੱਚ। ਕਈ ਫੈਨਸ ਦਾ ਕਹਿਣਾ ਹੈ ਕਿ ਤੁਸੀਂ ਸੱਚਮੁੱਚ ਕੇਸ ਰੱਖ ਲਓ, ਤੁਸੀਂ ਬਹੁਤ ਸੋਹਣੇ ਲੱਗਦੇ ਹੋ। sippy gill ਨੇ ਆਪਣੇ ਚਾਹਣ ਵਾਲਿਆਂ ਨੂੰ ਦਿੱਤਾ ਤੋਹਫਾ। sippy gill ਦੀ ਨਵੀਂ ਫਿਲਮ ਦੀ ਸ਼ੂਟਿੰਗ ਹੋਈ ਸ਼ੁਰੂ। ਫਿਲਮ ਦੀ ਕਹਾਣੀ ਗਦਰੀ ਯੋਧਿਆਂ ਤੇ ਹੋਣ ਵਾਲੀ ਹੈ। ਫਿਲਮ ਦੋ ਹਜ਼ਾਰ ਪੱਚੀ ਵਿੱਚ ਰਿਲੀਜ਼ ਹੋ ਜਾਵੇਗੀ। ਤੁਸੀਂ sippy gill ਦੀ ਇਸ ਲੁੱਕ ਨੂੰ ਵੇਖ ਕੇ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ।